ਅੱਛਾ, ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ, ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਂ ਇਹਨਾਂ ਨੇ ਮਾਰਿਆ ਖਪਾਇਆ। ਔਰ।
ਤੇ ਦੁਨੀਆ ਫਿਰ ਜਿੰਨੀ ਮਰਜ਼ੀ ਭਾਵੇਂ ਨਿੰਦਿਆ ਕਰੀ ਜਾਵੇ, ਪਰ ਜੇ ਬੰਦੇ ਨੂੰ ਇਹ ਲੱਗੇ ਕਿ ਮੈਂ ਗਲਤ ਹਾਂ, ਹਉਮੈ ਨਾ ਹੋਵੇ, ਹਉਮੈ ਛੱਡਣ ਦਾ ਤਰੀਕਾ ਕੀ ਜੀ? ਮੈਂ ਗਲਤ ਹਾਂ, ਆਪਣੀ ਗਲਤੀ ਨੂੰ ਸਾਰਿਆਂ ਦੇ ਸਾਹਮਣੇ ਮੰਨ ਲਵੇ, ਕੰਮ ਤੇ ਬੜਾ ਔਖਾ ਹੁੰਦਾ ਜੀ। ਪਰ ਹਉਮੈ ਤੋਂ ਛੁਟਕਾਰਾ ਤਾਂ ਹੀ ਮਿਲਣਾ, ਆਪਣੀ ਗਲਤੀ ਨੂੰ ਮੰਨ ਲਵੇ। ਔਰ ਬੰਦਾ ਕਰਦਾ ਕੀ ਹੈ ਜੀ? ਚੰਗਾ ਕੰਮ ਹੋਵੇ ਤੇ ਨਾਲ ਦੇ ਬੰਦਿਆਂ ਨੂੰ ਧੱਕੇ ਨਾਲ ਵਿਖਾਉਣ ਦਾ ਯਤਨ ਕਰਦਾ ਜੀ, ਤੇ ਮਾੜਾ ਹੋਵੇ ਤੇ ਲੁਕਾਉਂਦਾ। ਕਹਿੰਦੇ ਰੱਬ ਤੋਂ ਥੋੜ੍ਹੀ ਲੁਕੋ ਸਕਦਾ, ਬੰਦਿਆਂ ਤੋਂ ਲੁਕੋਏਗਾ। ਚੰਗਾ ਹੋਵੇਗਾ ਤੇ ਕੋਈ ਨਾ ਵੀ ਵੇਖਣਾ ਚਾਹਵੇ ਨਾ, ਬਾਂਹ ਤੋਂ ਫੜ ਫੜ ਕੇ ਹਲੂਣ ਹਲੂਣ ਕੇ ਕਹਿ ਕੇ ਮੇਰੀ ਗੱਲ ਸੁਣ, ਕਿਉਂਕਿ ਮੈਂ ਕੰਮ ਕੀਤਾ ਨਾ। ਤੇ ਜੇ ਮਾੜਾ ਕੀਤਾ ਹੋਵੇਗਾ ਫਿਰ ਕਹੇਗਾ ਕਿ ਇਹਦੇ ਤੇ ਪਰਦਾ ਹੀ ਪੈ ਜੇ, ਪਰ ਪਰਦਾ ਲੋਕਾਂ ਦੇ ਤੋਂ ਤੂੰ ਪਾ ਲਏਗਾ। ਦੇਖੋ ਹੁਣ ਸਤਿਗੁਰੂ ਜੀ ਨੇ ਦੇਖੋ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ ਕਿ ਦੇ ਕੁਵਾੜ ਅਣਕ ਪਰਦੇ ਮੈਂ ਪਰ ਦਾਰਾ ਸੰਗ ਫਾਕੈ। ਅਰਥ ਆਪ ਜੀ ਸਮਝਦੇ ਬਿਲਕੁਲ ਸਿੱਧੇ ਨੇ, ਪਰਾਈ ਇਸਤਰੀ ਦੇ ਨਾਲ ਤੂੰ ਅੰਦਰ ਵਿਸ਼ੇ ਵਿਕਾਰ ਭੋਗੇ, ਬਾਹਰੋਂ ਅੰਦਰੋਂ ਤੂੰ ਕੁੰਡੀਆਂ ਲਾ ਲਵੇ, ਪਰਦੇ ਕਰ ਲਵੇ, ਲੋਕਾਂ ਤੋਂ ਕਰ ਲਵੇਂਗਾ, ਪਰ ਇਹ ਲੋਕਾਂ ਦੇ ਸਾਹਮਣੇ ਜ਼ਾਹਰ ਵੀ ਹੋ ਜਾਂਦੇ ਨੇ ਜੀ। ਇਹ ਤਾਂ ਇੱਕ ਦੋ ਦਿਨ ਤੋਂ, ਕਈ ਤਿੰਨ ਚਾਰ ਦਿਨ ਤੋਂ ਰੌਲਾ ਪਿਆ ਹੋਇਆ ਨਾ ਕਿ ਨਾਨਕਸਰ ਦਾ ਮੁਖੀ ਹੈ, ਲੋਕ ਉਹਨੂੰ ਬਾਬਾ ਕਹਿੰਦੇ ਨੇ ਲੱਖਾ। ਔਰ ਐਵੇਂ ਦੇ ਬੰਦਿਆਂ ਨੂੰ ਬਾਬਾ ਕਹਿਣਾ ਵੀ ਮੇਰੇ ਖਿਆਲ ਤੇ ਲਾਹਨਤ ਹੀ ਹੈ ਜੀ। ਪਰ ਇਹ ਸੱਚ ਕੀ ਹੈ, ਝੂਠ ਹੈ, ਤੇ ਗੁਰੂ ਸਾਹਿਬ ਜੀ ਜਾਣਦੇ ਨੇ। ਔਰ ਜਦੋਂ ਐਵੇਂ ਦੀ ਗੱਲ ਫਿਰ ਸਾਹਮਣੇ ਆਵੇ ਤੇ ਇਹ ਦੁਨੀਆ ਤੋਂ ਵੀ ਲੁਕਦੀ ਕੋਈ ਨਹੀਂ, ਰੱਬ ਦੇ ਦਰ ਤੋਂ ਤੇ ਰੁਕਣੀ ਕਿੱਥੇ ਲੁਕਣੀ ਹੈ ਕਿ ਜਿਹੜੀਆਂ ਬੀਬੀਆਂ ਫਿਰ ਸਾਹਮਣੇ ਆ ਕੇ ਬਾਹਰਲੇ ਮੁਲਕਾਂ ਤੋਂ ਆ ਕੇ ਸਟੇਟਮੈਂਟ ਦੇ ਦਿੰਦੀਆਂ ਨੇ ਕਿ ਇਹ ਲੱਖਾ ਬਾਬਾ ਇਹ ਕੁਛ ਕਰਦਾ, ਇਹਦੇ ਰਸੋਈ ਚੋਂ ਮੀਟ ਵੀ ਫੜਿਆ ਗਿਆ, ਮੱਛੀ ਵੀ ਫੜੀ ਗਈ, ਹਾਂਗਕਾਂਗ ਤੋਂ ਬੀਬੀ ਆਉਂਦੀ ਇਹਦੇ ਆਪਣੇ ਕਮਰੇ 'ਚ ਰੱਖਦਾ। ਤੇ ਪਰ ਫਿਰ ਬੀਬੀਓ ਭੈਣੋ, ਲੱਖ ਦੀ ਲਾਹਨਤ ਤੁਹਾਡੇ 'ਤੇ ਵੀ ਨਹੀਂ। ਹੁਣ ਦੇਖੋ ਕਿ ਐਵੇਂ ਦੀਆਂ ਗੱਲਾਂ ਲੱਗਦੀਆਂ ਤੇ ਕੌੜੀਆਂ ਨੇ ਜੀ। ਗੁਰੂ ਸਾਹਿਬ ਦੀ ਬਾਣੀ ਪੜ੍ਹੀ ਹੁੰਦੀ ਤੇ ਗੁਰੂ ਸਾਹਿਬ ਨੇ ਤੇ ਸਾਨੂੰ ਸਾਢੇ ਪੰਜ ਸੌ ਸਾਲ ਹੋ ਗਏ ਨਾ ਕਹਿ ਕੇ ਗਏ ਨੇ ਕਿ ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਕਿ ਐਵੇਂ ਦੇ ਦੇਹ ਧਾਰੀਆਂ ਦਾ ਜਿੰਦਾ ਨਾਂ ਹੀ ਦੇਖੋ ਉਹਨੂੰ ਉਹਨੂੰ ਵੀ ਗੁਰੂ ਘਰ ਕਹੀ ਜਾਂਦੇ ਨੇ। ਅਗਲਿਆਂ ਨੇ ਨਾਂ ਰੱਖਿਆ ਨਾਨਕ ਠਾਠ, ਉਹਨੂੰ ਕਹਿਣਗੇ ਤੇ ਗੁਰਦੁਆਰਾ ਹੈ ਜੀ। ਤੇ ਜੇ ਸੇਵਾ ਕਰਨੀ ਗੁਰੂ ਦੀ ਕਰੋ ਭਾਈ, ਫਿਰ ਬਾਬਿਆਂ ਦੇ ਕਮਰੇ 'ਚ ਜਾ ਜਾ ਕੇ ਤੁਸੀਂ ਉੱਥੇ ਸੇਵਾ ਕਰਨ ਦਾ ਕੀ ਮਤਲਬ ਹੈ? ਫਿਰ ਧੀਆਂ ਭੈਣਾਂ ਨੂੰ ਦੋ ਦੋ ਮਹੀਨੇ ਉੱਥੇ ਰੱਖ ਕੇ ਬਾਅਦ ਵਿੱਚ ਰੋਣ ਦਾ ਕੀ ਲਾਭ ਹੈ ਜੀ ਕਿ ਸਾਡੀ ਧੀ ਦਾ ਪਤਾ ਹੀ ਨਹੀਂ ਲੱਗਿਆ, ਦੋ ਮਹੀਨੇ ਨੇ ਆਪਣੇ ਕੋਲ ਰੱਖੀ, ਬਾਹਰਲੇ ਮੁਲਕ ਦਾ ਲਾਲਚ ਦਿੱਤਾ ਤੇ ਪਤਾ ਨਹੀਂ ਮਾਰੀ ਕਿ ਛੱਡੀ।
ਦੇਖੋ, ਉਹ ਤੇ ਜੋ ਕੁਛ ਕਰਦਾ ਹੈ ਉਹਨੇ ਕੀਤਾ, ਪਰ ਸੁਚੇਤ ਤੇ ਸਾਨੂੰ ਹੋਣਾ ਚਾਹੀਦਾ ਨਾ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਭਾਈ ਮਨੁੱਖ ਦੀ ਟੇਕ ਜਿਹੜੀ ਬਿਲਕੁਲ ਬਿਰਥੀ ਹੈ, ਇਸ ਇਹਦੇ ਪਿੱਛੇ ਜਾਈ ਨਾ। ਔਰ ਐਵੇਂ ਤੇ ਗੱਲ ਫਿਰ ਜਦੋਂ ਸਾਡੇ ਸਾਹਮਣੇ ਆ ਜਾ ਹੁੰਦੀ ਤੇ ਇੱਕ ਤਰ੍ਹਾਂ ਦੀ ਇਹ ਵੀ ਨਿੰਦਿਆ ਹੀ ਹੈ ਜੀ। ਜੇ ਇਸ ਨਿੰਦਿਆ ਤੋਂ ਬਚਣਾ ਹੈ ਨਾ, ਤੇ ਦੇਖੋ ਇੱਕ ਗੱਲ, ਦੋ ਗੱਲਾਂ ਜਿਹੜੀਆਂ ਨੇ ਹਮੇਸ਼ਾ ਚੇਤੇ ਰੱਖੀਏ। ਇੱਕ ਤੇ ਆਪਣਾ ਸੁੱਖ ਕਿਸੇ ਨੂੰ ਨਾ ਦਸੀਏ। ਸੁੱਖ ਦਸੀਏ ਨਾ, ਭਾਵੇਂ ਸੱਕਾ ਵੀ ਭਰਾ ਹੋਵੇ, ਤਜਰਬਾ ਕਰਕੇ ਦੇਖ ਲਿਓ ਕਿ ਜੇ ਤੁਹਾਨੂੰ ਸੁੱਖ ਦੱਸੇਗਾ ਸਾਹਮਣੇ ਤੇ ਤੁਸੀਂ ਕਹੋਗੇ ਗੁਰੂ ਦੀ ਬੜੀ ਕਿਰਪਾ 'ਚ ਚੜ੍ਹਦੀ ਕਲਾ ਹੋ ਜਾਣੀ, ਬੱਲੇ ਬੱਲੇ ਹੋ ਜਾਣੀ ਹੈ। ਪਰ ਜੇ ਅੰਦਰ ਈਰਖਾ ਹੋਈ ਤੇ ਰਾਤ ਨੂੰ ਨੀਂਦ ਕੋਈ ਨਹੀਂ ਆਉਣੀ ਕਿ ਇਹਦਾ ਕੰਮ ਕਿਉਂ ਚੜ੍ਹ ਗਿਆ ਜੀ। ਸੁੱਖ ਕਿਸੇ ਨੂੰ ਨਾ ਦਸੀਏ, ਕਿਉਂਕਿ ਸੁੱਖ ਜਿਹੜਾ ਹੈ ਇਹ ਈਰਖਾ ਦਾ ਇੱਕ ਕਾਰਨ ਬਣਾਉਂਦਾ ਭਾਈ। ਜਿਹੜੀ ਸੁੱਖ ਹੈ, ਸੁੱਖ ਤੋਂ ਅੱਗੇ ਤੂੰ ਨਿੰਦਿਆਂ ਦਾ ਪਾਤਰ ਬਣ ਜਾਏਗਾ। ਤੇ ਜੇ ਦੁੱਖ ਕਿਸੇ ਕੋਲ ਰੋ ਰੋ ਕੇ ਸਾਂਝਾ ਕਰੇਗਾ ਤੇ ਦੁੱਖ ਦਾ ਲੋਕੀ ਤੇਰਾ ਇਲਾਜ ਤੇ ਕੋਈ ਨਹੀਂ ਕਰਦੇ, ਪਰ ਤੇਰਾ ਮਖੌਲ ਜ਼ਰੂਰ ਉਡਾਉਣਗੇ, ਫਿਰ ਤੂੰ ਉੱਥੇ ਮਜ਼ਾਕ ਦਾ ਪਾਤਰ ਬਣੇਗਾ। ਨਿੰਦਿਆ, ਜੇ ਨਿੰਦਿਆ ਹੋਏਗੀ, ਨਿੰਦਿਆ ਦਾ ਸ਼ਿਕਾਰ ਬਣੇਗਾ। ਸੁੱਖ ਕਿਸੇ ਨੂੰ ਦੱਸੇਗਾ ਕਿ ਇਹ ਮੇਰਾ ਠਾਠ ਹੈ ਜੀ, ਇਹ ਮੇਰਾ ਕਮਰਾ ਜੀ, ਇਹ ਤੂੰ ਵਿਖਾ ਤੇ ਦਿੱਤਾ, ਪਰ ਗੁਰੂ ਸਾਹਿਬ ਨੇ ਪਾਵਨ ਬਚਨ ਕਹੇ ਨੇ ਜੀ, ਕਹਿੰਦੇ ਖਾਲਸਾ ਸੋਏ ਜੋ ਨਿੰਦਾ ਤਿਆਗੈ। ਹੁਣ ਉਹ ਬਾਬਾ ਕਿੰਨਾ ਕੁ ਸੱਚਾ, ਬੀਬੀ ਕਿੰਨੀ ਕੁ ਸੱਚੀ, ਸਾਨੂੰ ਤਾਂ ਨਹੀਂ ਨਾ ਪਤਾ ਜੀ। ਬੀਬੀ ਦੀ ਗੱਲ ਵਾਇਰਲ ਹੋ ਗਈ, ਬਾਬਾ ਕਿੰਨਾ ਕੁ ਸੱਚਾ ਉਹ ਲੋਕ ਉਹਨੂੰ ਜਾਣਦੇ ਹੋਣਗੇ, ਪਰ ਉਹਦੇ ਸਾਈਂ ਦੇ ਦਰ ਤੇ ਇਹ ਬਿਲਕੁਲ ਨਿਤਾਰਾ ਹੋ ਜਾਣਾ, ਸੱਚਾ ਪੱਚਾ ਪੱਕਾ ਤੇ ਉੱਥੇ ਜਾ ਕੇ ਨਿੱਤਰਨਾ ਨਾ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ ਭਾਈ, ਐਵੇਂ ਦੇ ਫਿਰ ਨਿੰਦਿਆ ਬਣਦੀ ਹੈ, ਪਰ ਐਵੇਂ ਦੇ ਖਾਹ ਮਖਾਈ ਜਿਹੜੀ ਨਿੰਦਿਆ, ਜਿੰਨਾ ਪਾਪ ਪਰਤਨ ਗਾਮੀ ਹੋਣਾ, ਪਰਾਏ ਸਰੀਰ ਦੇ ਨਾਲ ਸੰਬੰਧ ਰੱਖਣਾ, ਜਿੰਨਾ ਵੱਡਾ ਪਾਪ ਹੈ ਨਾ ਭਾਈ, ਉਨੀ ਵੱਡੀ ਨਿੰਦਿਆ ਹੈ। ਤੇ ਫਿਰ ਕਿਸੇ ਨੂੰ ਭੰਡਣ ਨਾਲੋਂ ਪਹਿਲੋਂ ਚੰਗਾ ਨਹੀਂ ਕਿ ਆਪ ਹੀ ਸੁਚੇਤ ਹੋ ਜਾਈਏ। ਗੁਰੂ ਦੇ ਭਾਈ ਤੁਹਾਡੇ ਘਰ ਦੇ ਨਾਲ ਵੀ ਗੁਰੂ ਗ੍ਰੰਥ ਸਾਹਿਬ ਉਹੀ ਹੈ ਨਾ, ਫਿਰ ਤੁਸੀਂ ਡੇਰਿਆਂ ਤੇ ਜਾ ਜਾ ਕੇ ਇਹ ਇਹ ਜਿਹੜੇ ਕਹਿੰਦੇ ਨਾਲੇ ਕਹਿੰਦੇ ਸੇਵਾ ਕਰਨੇ ਆ, ਵੀ ਸੇਵਾ ਫਿਰ ਬੰਦੇ ਦੀ ਕਰਦੇ ਹੋ ਨਾ। ਔਰ ਐਵੇਂ ਦਾ ਕੰਮ ਦੇਖੋ ਇੱਕ ਬੰਦੇ ਨੇ ਕੀਤਾ, ਗੁਰੂ ਦੇ ਕੋਲੋਂ ਆਪਾਂ ਬੇਨਤੀ ਕਰੀਏ ਕਿ ਪਤਾ ਨਹੀਂ ਇਹ ਕੰਮ ਸਾਡੇ ਤੋਂ ਕਦੋਂ ਹੋ ਜੇ, ਸਾਡੇ ਅੱਗੇ ਬੱਚੇ ਸਾਡੀ ਇੱਜ਼ਤ ਕਦੋਂ ਰੋਲਦੇ ਨੇ, ਪਰ ਇੱਕ ਅਰਦਾਸ ਬੇਨਤੀ ਕਰੀਏ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਕਿਸੇ ਨੂੰ ਬੁਰਾ ਕਹਿਣ ਤੋਂ ਚੰਗਾ ਕਿ ਆਪਣੇ ਆਪਣੇ ਅੰਦਰ ਝਾਤ ਮਾਰ ਲੈ ਕਿ ਮੈਂ ਉੱਥੇ ਲੈਣ ਹੀ ਕੀ ਗਿਆ। ਔਰ ਗੁਰੂ ਸਾਹਿਬ ਨੇ ਉੱਥੇ ਪਾਵਨ ਬਚਨ ਕਹੇ ਨੇ, ਕਹਿੰਦੇ ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਭਾਈ ਇਹ ਵੀ ਨਿੰਦਿਆ ਹੀ ਹੁੰਦੀ ਹੈ, ਇੱਕ ਤਾਂ ਆਪਣੇ ਭਰਾ ਦੇ, ਸੱਕੇ ਭਰਾ ਦੇ ਜਾਂ ਭੈਣ ਦੀ ਚੜ੍ਹਦੀ ਕਲਾ ਵੇਖ ਕੇ ਰਾਤ ਨੂੰ ਨੀਂਦ ਨਾ ਆਉਣੀ ਜੀ।
ਉਹ ਮੂੰਹ ਤੋਂ ਬੋਲਦਾ ਤੇ ਕੋਈ ਨਹੀਂ, ਪਰ ਕਰਦਾ ਤੇ ਨਿੰਦਿਆ ਹੀ ਨਾ, ਅੰਦਰੋਂ ਦੁਖੀ ਹੋ ਗਿਆ ਕਿ ਇਹਨੂੰ ਜ਼ਿਆਦਾ ਕਿਉਂ ਮਿਲ ਗਿਆ। ਤੇ ਐਵੇਂ ਦੀ ਨਿੰਦਿਆ ਕਰਨ ਵਾਲੇ ਗੁਰੂ ਸਾਹਿਬ ਜੀ ਕਹਿੰਦੇ ਨੇ ਪਰ ਨਿੰਦਾ ਪਰ ਮਲ ਮੁਖ ਸੁਧੀ। ਮਲ ਦਾ ਅਰਥ ਆਪ ਸਮਝਦੇ ਹੋ ਨਾ, ਬੰਦੇ ਦੀ ਵਿਸ਼ਟਾ। ਨਿੰਦਕ ਬੰਦਾ ਉਸ ਬੰਦੇ ਦੇ ਵਿਸ਼ਟਾ ਪੂਰੇ ਦੇ ਪੂਰੇ ਮੂੰਹ ਦੇ ਵਿੱਚ ਖਾਣ ਵਾਲਾ ਹੁੰਦਾ ਗੰਦ ਹੈ ਜਿਹੜਾ ਨਿੰਦਿਆ ਕਿਸੇ ਦੀ ਕਰਦਾ ਜੀ, ਉਹ ਗੰਦਗੀ ਖਾਂਦਾ ਮੂੰਹ ਦੇ ਨਾਲ। ਪਰ ਨਾਲ ਹੀ ਗੁਰੂ ਸਾਹਿਬ ਨੇ ਕਹਿ ਦਿੱਤੇ ਜਿੰਨਾ ਪਾਪ ਪਰਤਨ ਗਾਮੀ ਹੋਣਾ ਹੈ ਓਨਾ ਹੀ ਕਿਸੇ ਦੀ ਨਿੰਦਿਆ ਕਰਨਾ ਹੈ। ਗੁਰੂ ਸਾਹਿਬ ਦੇ ਬਚਨ ਪੜ੍ਹ ਆਪਾਂ ਰੋਜ਼ ਹੀ ਲੈਂਦੇ ਹਾਂ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹੁਕਮਨਾਮਾ ਕਈ ਵਾਰੀ ਬਖਸ਼ਦੇ ਨੇ ਕਿ ਪਰ ਦਾਰਾ ਨਿੰਦਿਆ ਰਸ ਰਚਿਓ। ਪਰ ਦਾਰਾ ਤੇ ਨਿੰਦਿਆ ਦੋਵੇਂ ਸ਼ਬਦ ਇਕੱਠੇ ਰੱਖੇ ਨੇ ਜੀ। ਜਿੰਨਾ ਪਾਪੀ ਉਹ ਹੈ ਵੀ ਓਨਾ ਹੀ ਪਾਪੀ ਤੂੰ ਬਣ ਗਿਆ ਨਿੰਦਿਆ ਕਰ ਕਰਕੇ। ਪਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਦੇਖੋ ਅਸੀਂ ਸੁਚੇਤ ਹੋਈਏ। ਜੇ ਸੇਵਾ ਕਰਨੀ ਬਾਬਿਆਂ ਦੇ ਕੋਲ ਜਾ ਜਾ ਕੇ ਮਹਿੰਗੇ ਮਹਿੰਗੇ ਚੋਲੇ ਉਹਨਾਂ ਨੂੰ ਦੇਣੇ, ਬਾਅਦ ਵਿੱਚ ਉਹਨਾਂ ਨੂੰ ਭੰਡਣਾ। ਘਰ ਦੇ ਵਿੱਚ ਹੁਣ ਇਹ ਜਿਹੜੇ ਠਾਠ ਦੀ ਗੱਲ ਹੋਈ ਤੁਸੀਂ ਬਹੁਤੇ ਜਾਣਦੇ ਹੋਵੋਗੇ, ਇੱਥੇ ਲੋਕ ਘਰਾਂ ਦੇ ਵਿੱਚੋਂ ਪ੍ਰਸ਼ਾਦੇ ਬਣਾ ਬਣਾ ਕੇ ਲਿਜਾਂਦੇ ਨੇ ਜੀ। ਅਤੇ ਜਿਹੜੀਆਂ ਬੀਬੀਆਂ ਉੱਥੇ ਲਿਜਾਂਦੀਆਂ ਨੇ, ਘਰ ਵਿੱਚ ਸੱਸ ਭਾਵੇਂ ਬਜ਼ੁਰਗ ਹੋਏ, ਰਸੋਈ 'ਚ ਦੋ ਪ੍ਰਸ਼ਾਦੇ ਬਣਾ ਕੇ ਰੱਖ ਦੇਣੇ ਨੇ ਅਤੇ ਮਾਈ ਤੂੰ ਇਹਨੂੰ ਚੁੱਕ ਕੇ ਖਾ ਲਈ ਜਦੋਂ ਭੁੱਖ ਲੱਗੀ। ਉਹ ਠੰਡੀਆਂ ਰੋਟੀਆਂ ਨਾਲੇ ਤੇ ਚੁੱਕ ਕੇ ਰਸੋਈ 'ਚੋਂ ਖਾਏਗੀ, ਨਾਲੇ ਠੁੱਡਾ ਲੱਗਿਆ ਤੇ ਕਿਤੇ ਡਿੱਗੇਗੀ। ਅਤੇ ਉਦੋਂ ਕਿੰਨੀਆਂ ਕੁ ਅਸੀਸਾਂ ਦਿੰਦੀ ਹੋਏਗੀ ਕਿ ਜਿਹੜੇ ਪੁੱਤ ਨੂੰ ਮੱਖਣ ਮਲਾਈਆਂ ਦੇ ਨਾਲ ਪਾਲਿਆ, ਅੱਜ ਘਰ ਵਿੱਚ ਨੂੰਹ ਆਈ ਅਤੇ ਬਾਬਿਆਂ ਦੇ ਡੇਰੇ 'ਤੇ ਇੰਨੇ ਪਕਵਾਨ ਬਣ ਕੇ ਚਲੇ ਗਏ, ਅਤੇ ਜਿਹੜੀ ਸੇਵਾ ਅਸਲ ਵਿੱਚ ਕਰਨੀ ਸੀ ਉਹਨਾਂ ਨੂੰ ਕਹਿ ਦਿੱਤਾ ਕਿ ਫੜਦੀ ਅਤੇ ਖਾਂਦੀ ਰਹੀ। ਔਰ ਕੋਈ ਬਣਾ ਕੇ ਵੀ ਰੱਖ ਜੇ ਅੱਜ ਦੇ ਸਮੇਂ 'ਚ ਤਾਂ ਮੈਂ ਕਹਿੰਦਾ ਉਹ ਵੀ ਵੱਡੀ ਗੱਲ ਹੈ। ਖੈਰ ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਫਿਰ ਜਿਵੇਂ ਦਾ ਮਸਲਾ ਕਈ ਵਾਰੀ ਧਿਆਨ ਦੇ ਵਿੱਚ ਧੱਕੇ ਨਾਲ ਹੀ ਆ ਜਾਂਦਾ ਜੀ। ਇਹ ਜਿੱਥੇ ਹਉਮੈ ਹੋਵੇ, ਜਿੱਥੇ ਪਰਾਈ ਨਿੰਦਿਆ ਹੋਵੇ, ਸਤਿਗੁਰੂ ਜੀ ਕਹਿੰਦੇ ਨੇ ਭਾਈ ਇਹਦੇ ਤੋਂ ਬਚਣ ਦਾ ਤਰੀਕਾ ਇਹ ਅਸਲ ਵਿੱਚ ਆਉਂਦੀ ਹਉਮੈ ਤੋਂ ਹੀ ਹੈ। ਜਦੋਂ ਆਪਣੇ 'ਤੇ ਸੱਟ ਲੱਗੇ ਫਿਰ ਫਿਰ ਪਤਾ ਲੱਗਦਾ ਅੱਖਾਂ ਖੁੱਲ੍ਹਦੀਆਂ ਨੇ। ਸਤਿਗੁਰੂ ਕਹਿੰਦੇ ਨੇ ਭਾਈ ਇਸ ਹਉਮੈ ਤੋਂ ਬਚਣ ਦਾ ਤਰੀਕਾ ਇੱਕੋ ਕਿ ਗੁਰੂ ਦੀ ਸੰਗਤ ਵਿੱਚ ਆ ਕੇ ਇਸ ਹਉਮੈ ਨੂੰ ਕੱਢ ਦੇ। ਸਤਿਗੁਰੂ ਜੀ ਨੇ ਅਗਲੇ ਪਦੇ 'ਚ ਫਿਰ ਬਖਸ਼ਿਸ਼ ਕੀਤੀ, ਜਦੋਂ ਸਮਝ ਲੱਗ ਜੇ ਕਿ ਜਬ ਹਮ ਕੁਛ ਕਛ ਹੋਤੇ, ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਅਸੀਂ ਸਮਝਿਆ ਕਿ ਕੁਝ ਮੈਂ ਉਦੋਂ ਤੂੰ ਨਹੀਂ ਸੈਂ, ਪਰ ਜਦੋਂ ਹੁਣ ਸਮਝ ਆ ਗਈ ਅਬ ਤੂੰ ਹੀ ਮੈਂ ਨਾਹੀ, ਕਿ ਰੱਬ ਜੀ ਤੇਰੇ ਤੋਂ ਬਿਨਾਂ ਕੋਈ ਦੂਜਾ ਨਹੀਂ।